ਲਾਸਟ ਸਵਾਲ ਹੈ ਬਾਈ ਜੀ, ਭਗਵੰਤ ਮਾਨ ਬਾਰੇ ਕੀ ਵਿਚਾਰ ਨੇ ਤੁਹਾਡੇ?
ਉਹ ਤਾਂ ਜੀ ਸੈਂਟਰ ਦੇ ਨਾਲ ਐਨ ਘਿਓ ਖਿਚੜੀ ਵਾਂਗੂ ਚੱਲ ਰਹੇ ਆ। ਜਿਵੇਂ ਕਿਸੇ ਵੇਲੇ ਬੇਅੰਤ ਸਿੰਘ ਚੱਲਦੇ ਸੀ, ਜਿਵੇਂ ਕਿਸੇ ਵੇਲੇ ਕੇਪੀਐਸ ਗਿੱਲ ਚੱਲਦੇ ਸੀ, ਤੇ ਇਹ ਉਹਨਾਂ ਉਹਨਾਂ ਲੀਹਾਂ ਤੇ ਤੁਰ ਪਏ। ਜੇ ਇਹ ਨਾ ਮੁੜੇ ਤਾਂ ਇਹੀ ਸਾਡੇ ਤੇ ਜ਼ੁਲਮ ਕਰਨਗੇ, ਸਾਡਾ ਆਪਦਾ ਹੀ ਸਾਡੇ ਤੇ ਜ਼ੁਲਮ ਕਰੂ, ਕਰਵਾਊ ਦਿੱਲੀ, ਕਰਵਾਊ ਇਹਨਾਂ ਦੇ ਥਰੂ। ਤੇ ਇਹ ਸਾਡੇ ਉਸੇ ਥਾਂ ਤੇ ਜਾ ਕੇ ਖੜਾਂਗੇ ਵੀ ਸਾਡੇ ਤੇ ਯੂਏਪੀਏ ਦੇ ਪਰਚੇ ਪਾਉਣਗੇ ਤੇ ਉਦੋਂ ਬਾਅਦ ਸਾਡੇ ਲਾਠੀਆਂ ਤੇ ਡੰਡੇ ਮਾਰਨਗੇ। ਤੇ ਤੁਸੀਂ ਵੇਖਿਓ, ਇਹਨਾਂ ਚੀਜ਼ਾਂ ਚੋਂ ਸਾਨੂੰ ਲੰਘਣਾ ਪਊਗਾ ਜੇ ਅਸੀਂ ਨਾ ਸਮਝੇ ਵੀ ਉਹ ਸਾਡਾ ਬੰਦਾ ਨਹੀਂ ਆ। ਉਹ ਹੋ ਸਕਦਾ ਅੱਜ ਦਿਖਦਾ ਸਾਡੇ ਵਾਂਗੂ ਆ, ਪਰ ਉਹਦੇ ਅੰਦਰ ਜਿਹੜੀ ਇੱਕ ਮੈਕੈਨਿਜ਼ਮ ਹੁਣ ਪੈਦਾ ਹੋ ਗਿਆ ਨਾ, ਉਹ ਸਾਰਾ ਦਿੱਲੀ ਦਾ, ਉਹ ਪੰਜਾਬ ਦਾ ਨਹੀਂ ਰਿਹਾ। ਸੋ ਜਿੰਨੀਆਂ ਮਰਜ਼ੀ ਇਮੋਸ਼ਨਲ ਜਾਂ ਪੰਜਾਬੀ ਚੋਂ ਗੱਲਾਂ ਕਰ ਜਾਣ, ਕਿਸੇ ਵੇਲੇ ਭਗਵੰਤ ਮਾਨ ਪੰਜਾਬ ਦਾ ਹੁੰਦਾ ਸੀ, ਕਿਸੇ ਵੇਲੇ ਪੰਜਾਬ, ਪੰਜਾਬੀ, ਪੰਜਾਬੀਅਤ ਤੇ।